ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ। ਬਹੁਤ ਚੰਗੀ ਗੱਲ ਹੈ ਕਿ ਨਸ਼ਿਆਂ ਦੇ ਵਿਰੁੱਧ ਹੁਣ ਜੋ ਲੱਗ ਰਿਹਾ ਹੈ ਪੰਜਾਬ ਜਾਗਰੂਕ ਹੋਈ ਹੈ, ਲੇਕਿਨ ਉੱਥੇ ਹੀ ਭਗਵੰਤ ਮਾਨ ਜੋ ਸੀਐਮ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਕਿ ਨੜਿਨਵੇਂ ਪਰਸੈਂਟ ਪਿੰਡਾਂ ਵਿੱਚੋਂ ਨਸ਼ਾ ਖਤਮ ਹੋ ਚੁੱਕਿਆ ਹੈ।
ਹਰ ਰੋਜ਼ ਪੰਜਾਬ ਦੀਆਂ ਪੰਜਾਬੀ, ਹਿੰਦੀ, ਅੰਗਰੇਜ਼ੀ ਅਖਬਾਰਾਂ ਭਗਵੰਤ ਮਾਨ ਦੀ ਐਡ ਦੇ ਨਾਲ ਭਰੀਆਂ ਹੁੰਦੀਆਂ ਆ।
ਜੀ
ਅਖਬਾਰਾਂ ਦੇ ਜਿਹੜੇ ਪਹਿਲੇ ਸਫ਼ੇ ਆ, ਉਹਨਾਂ ਦੇ ਉੱਤੇ ਐਡ ਲੱਗੀ ਹੁੰਦੀ ਆ ਕਿ ਪੰਜਾਬ ਨਸ਼ਾ ਮੁਕਤ ਕਰ ਦਿੱਤਾ।
ਜੀ
ਪਰ ਜਦੋਂ ਉਹਨਾਂ ਹੀ ਅਖਬਾਰਾਂ ਦਾ ਦੂਜਾ ਜਾਂ ਤੀਜਾ ਪੇਜ ਆਪਾਂ ਦੇਖਦੇ ਆ ਤੇ ਉੱਥੇ ਤਸਵੀਰਾਂ ਅਤੇ ਖਬਰਾਂ ਇਹ ਲੱਗੀਆਂ ਹੁੰਦੀਆਂ ਕਿ ਪੰਜਾਬ ਦੇ ਨੌਜਵਾਨਾਂ ਦੀ ਨਸ਼ੇ ਦੇ ਨਾਲ, ਚਿੱਟੇ ਦੇ ਨਾਲ, ਸ਼ਰਾਬ ਦੇ ਨਾਲ ਜਾਂ ਹੋਰ ਮਾਰੂ ਨਸ਼ਿਆਂ ਦੇ ਨਾਲ ਜਿਹੜੀਆਂ ਮੌਤਾਂ ਆ ਉਹ ਹੋ ਰਹੀਆਂ ਆ।
ਜੀ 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 ਜੀ
ਇਹ ਜਿੰਨਾ ਵੀ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਆ, ਇਹਦੇ ਵਿੱਚ ਸਿਆਸੀ ਆਕਾਵਾਂ ਦਾ ਤੇ ਖਾਕੀ ਵਰਦੀ ਵਾਲਿਆਂ ਦਾ ਬਹੁਤ ਵੱਡਾ ਜਿਹੜਾ ਆ ਉਹ ਹੱਥ ਆ।
ਜੀ ਜੀ ਜੀ
ਸਭ ਤੋਂ ਵੱਧ ਨਸ਼ਾ ਤਾਂ ਆ ਦਿੱਲੀ ਵਾਲੇ ਪਾਸਿਓਂ ਜਾਂ ਬੰਬੇ ਵਾਲੇ ਪਾਸਿਓਂ ਜਾਂ ਹਰਿਆਣਾ, ਹਿਮਾਚਲ ਤੋਂ ਜਿਹੜਾ ਆ ਉਹ ਪੰਜਾਬ ਦੇ ਵਿੱਚ ਆ ਰਿਹਾ ਆ।
ਜੀ ਜੀ ਪੰਜਾਬ ਸਰਕਾਰ ਵੱਲੋਂ ਜੰਗ ਨਸ਼ਾ ਵਿਰੁੱਧ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਉਸ ਦੇ ਸੰਬੰਧ ਵਿੱਚ ਹੀ ਇੱਕ ਸੌ ਛਿਆਲੀ ਡਰੱਗ ਸਮਗਲਰਾਂ ਨੂੰ ਅਤੇ ਸਤਾਸੀ ਕਿਲੋ ਹੈਰੋਇਨ ਅਤੇ ਬਹੁਤ ਸਾਰਾ ਡਰੱਗ ਅਤੇ ਡਰੱਗ ਮਨੀ ਲੱਖਾਂ ਦੇ ਵਿੱਚ ਵੀ ਪਿਛਲੇ ਦੋ ਲਗਭਗ ਦੋ ਮਹੀਨਿਆਂ ਤੋਂ ਜ਼ਿਆਦਾ ਸਮੇਂ ਦੇ ਵਿੱਚ ਰਿਕਵਰੀ ਕੀਤੀ ਗਈ ਹੈ। ਉੱਥੇ ਹੀ ਜੋ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਅਤੇ ਦਿੱਲੀ ਦੀ ਜੋ ਲੀਡਰਸ਼ਿਪ ਸਾਰੀ ਪੰਜਾਬ ਦੇ ਵਿੱਚ ਆਈ ਹੋਈ ਹੈ ਅਤੇ ਕੈਂਪੇਨ ਚਲਾ ਰਹੀ ਹੈ, ਕਹਿ ਰਹੇ ਕਿ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ ਅਤੇ ਨਸ਼ੇ ਨੂੰ ਖਤਮ ਕਰ ਦਿਆਂਗੇ। ਉਸੇ ਦੌਰਾਨ ਸੀਐਮ ਮਾਨ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਹੈ ਤੇ ਕਿਹਾ ਗਿਆ ਕਿ ਨੜਿਨਵੇਂ ਇਹ ਪਰਸੈਂਟ ਲਗਭਗ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਹੋ ਚੁੱਕਿਆ ਹੈ। ਤਾਂ ਉਸ ਦੇ ਸੰਬੰਧ ਵਿੱਚ ਹੀ ਸਾਡੇ ਨਾਲ ਨੌਜਵਾਨ ਆਗੂ ਰਣਜੀਤ ਸਿੰਘ ਜੋ ਦਮਦਮੀ ਟਕਸਾਲ ਤੋਂ ਨੇ, ਉਹ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਣਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦਾ ਧੰਨਵਾਦ।
ਜੀ, ਆਪਾਂ ਦੇਖ ਰਹੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ। ਬਹੁਤ ਚੰਗੀ ਗੱਲ ਹੈ ਕਿ ਨਸ਼ਿਆਂ ਦੇ ਵਿਰੁੱਧ ਹੁਣ ਜੋ ਲੱਗ ਰਿਹਾ ਹੈ ਪੰਜਾਬ ਜਾਗਰੂਕ ਹੋਈ ਹੈ, ਲੇਕਿਨ ਉੱਥੇ ਹੀ ਭਗਵੰਤ ਮਾਨ ਜੋ ਸੀਐਮ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਕਿ ਨੜਿਨਵੇਂ ਪਰਸੈਂਟ ਪਿੰਡਾਂ ਵਿੱਚੋਂ ਨਸ਼ਾ ਖਤਮ ਹੋ ਚੁੱਕਿਆ ਹੈ।
ਦੇਖੋ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਜਿਹੜੀ ਇਸ਼ਤਿਹਾਰਬਾਜ਼ੀ ਆ ਆਪਣੀ ਸਰਕਾਰ ਦੀ ਜਾਂ ਆਪਣੀ ਸ਼ਖਸੀਅਤ ਦੀ ਐਡ ਉਹ ਜ਼ਿਆਦਾ ਕੀਤੀ ਜਾ ਰਹੀ ਹੈ। ਹਰ ਰੋਜ਼ ਪੰਜਾਬ ਦੀਆਂ ਪੰਜਾਬੀ, ਹਿੰਦੀ, ਅੰਗਰੇਜ਼ੀ ਅਖਬਾਰਾਂ ਭਗਵੰਤ ਮਾਨ ਦੀ ਐਡ ਦੇ ਨਾਲ ਭਰੀਆਂ ਹੁੰਦੀਆਂ ਆ।
ਜੀ
ਅਖਬਾਰਾਂ ਦੇ ਜਿਹੜੇ ਪਹਿਲੇ ਸਫ਼ੇ ਆ, ਉਹਨਾਂ ਦੇ ਉੱਤੇ ਐਡ ਲੱਗੀ ਹੁੰਦੀ ਆ ਕਿ ਪੰਜਾਬ ਨਸ਼ਾ ਮੁਕਤ ਕਰ ਦਿੱਤਾ।
ਜੀ
ਪਰ ਜਦੋਂ ਉਹਨਾਂ ਹੀ ਅਖਬਾਰਾਂ ਦਾ ਦੂਜਾ ਜਾਂ ਤੀਜਾ ਪੇਜ ਆਪਾਂ ਦੇਖਦੇ ਆ ਤੇ ਉੱਥੇ ਤਸਵੀਰਾਂ ਅਤੇ ਖਬਰਾਂ ਇਹ ਲੱਗੀਆਂ ਹੁੰਦੀਆਂ ਕਿ ਪੰਜਾਬ ਦੇ ਨੌਜਵਾਨਾਂ ਦੀ ਨਸ਼ੇ ਦੇ ਨਾਲ, ਚਿੱਟੇ ਦੇ ਨਾਲ, ਸ਼ਰਾਬ ਦੇ ਨਾਲ ਜਾਂ ਹੋਰ ਮਾਰੂ ਨਸ਼ਿਆਂ ਦੇ ਨਾਲ ਜਿਹੜੀਆਂ ਮੌਤਾਂ ਆ ਉਹ ਹੋ ਰਹੀਆਂ ਆ।
ਜੀ ਜੀ
ਸੋ ਭਾਰਤੀ ਹਕੂਮਤ ਦੇ ਵੱਲੋਂ ਜਾਂ ਸੂਬਾ ਸਰਕਾਰਾਂ ਦੇ ਵੱਲੋਂ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਪੰਜਾਬ ਨੂੰ ਜਿਹੜਾ ਆ ਉਜਾੜਿਆ ਜਾ ਰਿਹਾ ਆ, ਤੇ ਇਹ ਬੜੇ ਜਿਹੜੇ ਰੰਗ ਢੰਗ ਇਹਨਾਂ ਵੱਲੋਂ ਦਿਖਾਏ ਜਾ ਰਹੇ ਆ ਕਿ ਅਸੀਂ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਂ ਅਸੀਂ ਜਿਹੜਾ ਆ ਕਰ ਦੇਣਾ, ਤੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਕਿ ਇੰਨੇ ਪਿੰਡਾਂ ਦੇ ਵਿੱਚੋਂ ਜਿਹੜਾ ਨਸ਼ਾ ਆ ਉਹ ਖਤਮ ਹੋ ਗਿਆ, ਜਦ ਕਿ ਸਰਕਾਰ ਵੱਲੋਂ ਜਿਹੜੇ ਬੰਦੇ ਫੜੇ ਜਾ ਰਹੇ ਆ ਜਾਂ ਜਿਨ੍ਹਾਂ ਬੰਦਿਆਂ ਦੇ ਘਰ ਢਾਏ ਜਾ ਰਹੇ ਆ ਉਹ ਛੋਟੇ ਗੁਰਗੇ ਆ, ਪਰ ਜਿਹੜੇ ਵੱਡੇ ਦੋਸ਼ੀ ਆ ਉਹਨਾਂ ਨੂੰ ਤਾਂ ਸਰਕਾਰ ਜਿਹੜਾ ਆ ਉਹ ਹੱਥ ਨਹੀਂ ਪਾ ਰਹੀ। ਇਹ ਜਿੰਨਾ ਵੀ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਆ, ਇਹਦੇ ਵਿੱਚ ਸਿਆਸੀ ਆਕਾਵਾਂ ਦਾ ਤੇ ਖਾਕੀ ਵਰਦੀ ਵਾਲਿਆਂ ਦਾ ਬਹੁਤ ਵੱਡਾ ਜਿਹੜਾ ਆ ਉਹ ਹੱਥ ਆ। ਤੇ ਭਗਵੰਤ ਮਾਨ ਨਸ਼ੇ ਨੂੰ ਖਤਮ ਕਰਨ ਦੀ ਜਿਹੜੀ ਗੱਲ ਆ ਉਹ ਕਰ ਰਿਹਾ ਆ, ਆਪਣੀ ਵਾਹ ਵਾਹ ਵੀ ਜਿਹੜੀ ਆ ਉਹ ਖੱਟ ਰਿਹਾ ਆ। ਪਰ ਦੂਜੇ ਪਾਸੇ ਜਿਹੜੇ ਸਿੱਖ ਜੁਝਾਰੂ ਸਿੱਖ ਨੌਜਵਾਨ ਜਾਂ ਇੱਥੋਂ ਤੱਕ ਕਿ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਸਾਥੀ ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਆ, ਸੋ ਉਹ ਵੀ ਤਾਂ ਲੋਕਾਂ ਨੂੰ ਜਿਹੜਾ ਆ ਉਹ ਨਸ਼ਾ ਛੁਡਾ ਰਹੇ ਸੀ, ਉਹ ਨੌਜਵਾਨਾਂ ਨੂੰ ਜਿਹੜਾ ਆ ਉਹ ਅੰਮ੍ਰਿਤਧਾਰੀ ਬਣਾ ਰਹੇ ਸੀ, ਪਰ ਉਹਨਾਂ ਨੂੰ ਤਾਂ ਨੌਜਵਾਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਂ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਿਹੜਾ ਬੰਦ ਆ ਉਹ ਕਰ ਦਿੱਤਾ। ਤੇ ਹੁਣ ਵੀ ਜਿਹੜਾ ਸਿੱਖੀ ਦੀ ਅਣਖ ਦੀ ਗੱਲ ਕਰਦਾ ਆ ਤੇ ਭਗਵੰਤ ਮਾਨ ਜਿਹੜਾ ਉਹਦਾ ਆ ਵੈਰੀ ਬਣ ਜਾਂਦਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ, ਤੇ ਦੂਜੀ ਗੱਲ ਭਗਵੰਤ ਮਾਨ ਖੁਦ ਨਸ਼ਈ ਆ, ਭਗਵੰਤ ਮਾਨ ਖੁਦ ਵੀ ਜਿਹੜਾ ਸ਼ਰਾਬ ਆ ਉਹ ਛੱਡੇ। ਭਗਵੰਤ ਮਾਨ ਨੇ ਆਪਣੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਇਹ ਗੱਲ ਆਖੀ ਸੀ ਕਿ ਉਹ ਜਿਹੜਾ ਸ਼ਰਾਬ ਆ ਉਹ ਛੱਡ ਦੇਵੇਗਾ, ਪਰ ਇੰਨੇ ਉੱਚੇ ਅਹੁਦੇ ਦੇ ਉੱਤੇ ਬੈਠ ਕੇ ਵੀ ਭਗਵੰਤ ਮਾਨ ਖੁਦ ਹੀ ਜਿਹੜਾ ਆ ਉਹ ਨਸ਼ਾ ਨਹੀਂ ਛੱਡ ਰਿਹਾ, ਸ਼ਰਾਬ ਨਹੀਂ ਛੱਡ ਰਿਹਾ। ਆ ਥੋੜੇ ਦਿਨ ਪਹਿਲਾਂ ਦੀ ਗੱਲ ਹੈ ਕਿ ਸ਼ਰਾਬ ਦੇ ਨਾਲ ਹੀ ਕਈ ਬੰਦਿਆਂ ਦੀਆਂ ਜਿਹੜੀਆਂ ਮੌਤਾਂ ਆ ਉਹ ਹੋ ਚੁੱਕੀਆਂ ਹੋਈਆਂ, ਤੇ ਭਗਵੰਤ ਮਾਨ ਸ਼ਰਾਬ ਨੂੰ ਜਿਹੜਾ ਆ ਉਹ ਨਸ਼ਾ ਕਿਉਂ ਨਹੀਂ ਮੰਨ ਰਿਹਾ? ਕੀ ਇਹ ਸ਼ਰਾਬ ਜਿਹੜੀ ਆ ਉਹ ਨਸ਼ਾ ਨਹੀਂ ਆ? ਭਗਵੰਤ ਮਾਨ ਜਿਹੜਾ ਜਵਾਬ ਦੇਵੇ, ਜਿਹਦੇ ਨਾਲ ਕਈਆਂ ਦੀਆਂ ਮੌਤਾਂ ਹੋ ਗਈਆਂ, ਕਈਆਂ ਦੇ ਘਰ-ਬਾਰ ਜਿਹੜੇ ਆ ਉਹ ਉੱਜੜ ਚੁੱਕੇ ਹੋ ਗਏ ਆ। ਬਾਕੀ ਜਿਹੜੇ ਵੇਚ ਰਹੇ ਆ।
ਬਿਲਕੁਲ ਭਾਈ ਸਾਹਿਬ ਬਿਲਕੁਲ ਭਾਈ ਸਾਹਿਬ, ਤੁਹਾਡੀ ਗੱਲ ਠੀਕ ਹੈ ਜੀ, ਕਿਉਂਕਿ ਇੱਥੇ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਇਹ ਦਾਅਵੇ ਕਰ ਰਹੀ ਸੀ ਕਿ ਅਸੀਂ ਨਸ਼ਾ ਬਿਲਕੁਲ ਪੰਜਾਬ ਵਿੱਚੋਂ ਖਤਮ ਕਰ ਦਿਆਂਗੇ। ਹੁਣ ਦੇਖ ਰਹੇ ਹਾਂ ਕਾਫੀ ਐਕਟਿਵ ਵੀ ਹੋਈ ਹੈ ਪੂਰੀ ਜੋ ਦਿੱਲੀ ਦੀ ਲੀਡਰਸ਼ਿਪ ਵੀ ਹੈ, ਚਾਹੇ ਉਹ ਆਪ ਦੇ ਸੁਪਰੀਮੋ ਹੈਗੇ ਆ ਅਰਵਿੰਦ ਕੇਜਰੀਵਾਲ, ਉਹ ਵੀ ਪੰਜਾਬ ਦੇ ਵਿੱਚ ਆਏ ਨੇ ਤੇ ਪਿੰਡਾਂ ਪਿੰਡਾਂ ਵਿੱਚ ਦੌਰਾ ਕਰ ਰਹੇ। ਪਰ ਲੇਕਿਨ ਤੁਸੀਂ ਖੁਦ ਵੀ ਮਤਲਬ ਕਾਫੀ ਜੋ ਐਕਟਿਵ ਰਹਿੰਦੇ ਹੋ, ਨਸ਼ਿਆਂ ਦੇ ਖਿਲਾਫ ਜੰਗ ਛੇੜੀ ਹੋਈ ਹੈ, ਕਿ ਖਾਸ ਕਰਕੇ ਜੋ ਐਨ ਆਰ I ਸੰਗਤਾਂ ਉਹਨਾਂ ਦੇ ਮਨ ਦੇ ਵਿੱਚ ਇਹ ਬੜਾ ਸਵਾਲ ਹੁੰਦਾ ਹੈ ਕਿ ਇਸ ਤਰ੍ਹਾਂ ਨਸ਼ਾ ਖਤਮ ਹੋ ਸਕਦਾ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਪੰਜਾਬ ਸਰਕਾਰ ਹੁਣ ਮੁਹਿੰਮ ਚਲਾ ਰਹੀ ਹੈ, ਜਾਂ ਕੁਝ ਹੋਰ ਵੀ ਐਕਸ਼ਨ ਲੈਣੇ ਪੈਣਗੇ?
ਦੇਖੋ, ਸੂਬਾ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ ਹੋਵੇ, ਜੇ ਉਹ ਚਾਹਵੇ ਨਾ ਤੇ ਕੁਝ ਦਿਨਾਂ ਦੇ ਵਿੱਚ ਹੀ ਜਿਹੜੀ ਨਸ਼ਾ ਆ ਉਹ ਖਤਮ ਕਰ ਸਕਦੀ ਆ, ਲੇਕਿਨ ਸੂਬਾ ਤੇ ਕੇਂਦਰ ਸਰਕਾਰਾਂ ਚਾਹੁੰਦੀਆਂ ਹੀ ਨਹੀਂ ਆ ਕਿ ਜਿਹੜਾ ਨਸ਼ਾ ਆ ਉਹ ਖਤਮ ਹੋਵੇ। ਨਸ਼ਿਆਂ ਰਾਹੀਂ ਸਿੱਖ ਕੌਮ ਦੀ ਤੇ ਪੰਜਾਬ ਦੀ ਨੌਜਵਾਨੀ ਦੀ ਜਿਹੜੀ ਨਸਲ ਕੁਸ਼ੀ ਆ ਉਹ ਕੀਤੀ ਜਾ ਰਹੀ ਹੈ। ਜਿਵੇਂ ਪਹਿਲਾਂ ਸਾਨੂੰ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ ਦੇ ਨਾਲ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਮਾਰਿਆ, ਫਿਰ ਸਾਡੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਨੌਜਵਾਨੀ ਦੇ ਦਸ ਸਾਲ। ਇਸ ਤੋਂ ਬਾਅਦ ਹੁਣ ਜਿਹੜੀ ਨੌਜਵਾਨੀ ਆ ਉਹ ਨਸ਼ਿਆਂ ਰਾਹੀਂ ਜਿਹੜੀ ਆ ਉਹ ਮਾਰੀ ਜਾ ਰਹੀ ਆ। ਤੇ ਜਦੋਂ ਸਰਕਾਰਾਂ ਦੀ ਬੜੀ ਬਦਨਾਮੀ ਹੁੰਦੀ ਆ, ਬੜੀ ਥੂ ਥੂ ਹੁੰਦੀ ਆ, ਤੇ ਸਰਕਾਰਾਂ ਫਿਰ ਇਹ ਢਕਵੰਜ ਰਚਦੀਆਂ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆ ਉਹ ਖਤਮ ਕਰ ਦਿਆਂਗੇ। ਜਿਹੜੀ ਗੱਲ ਪਹਿਲਾਂ ਆਖੀ ਆ ਕਿ ਭਗਵੰਤ ਮਾਨ ਖੁਦ ਉਹ ਸ਼ਰਾਬ ਛੱਡੇ ਤੇ ਉਹ ਅੰਮ੍ਰਿਤਧਾਰੀ ਹੋਵੇ। ਦੂਜੀ ਗੱਲ, ਜਿਹੜਾ ਕੇਜਰੀਵਾਲ ਸੀ ਆਮ ਆਦਮੀ ਪਾਰਟੀ ਦਾ ਜਿਹੜਾ ਆ ਉਹ ਸੁਪਰੀਮੋ, ਉਹ ਤਾਂ ਖੁਦ ਸ਼ਰਾਬ ਘੁਟਾਲੇ ਦੇ ਵਿੱਚ ਜਿਹੜਾ ਆ ਉਹ ਫਸਿਆ ਹੋਇਆ ਸੀ। ਇਹਨਾਂ ਦੀ ਪਾਰਟੀ ਦੇ ਕਈ ਬੰਦੇ ਜਿਹੜੇ ਨਸ਼ੇ ਆ ਉਹ ਕਰਦੇ ਆ। ਸੋ ਜਿਹੜੇ ਵੱਡੇ ਨਸ਼ਾ ਵੇਚਣ ਵਾਲੇ, ਚਾਹੇ ਉਹ ਚਿੱਟਾ ਜਾਂ ਹੋਰ, ਸੋ ਉਹਨਾਂ ਨੂੰ ਹੱਥ ਪਾਇਆ ਜਾਣਾ ਚਾਹੀਦਾ। ਤੁਸੀਂ ਦੇਖਦੇ ਹੋਵੋਗੇ ਸਾਰੀ ਸੰਗਤ ਕਿ ਜਿੰਨੇ ਵੀ ਲੋਕਾਂ ਦੇ ਘਰ ਢਾਏ ਜਾ ਰਹੇ ਆ, ਜਿਹੜੇ ਨਸ਼ੇ ਵੇਚਦੇ ਸੀ ਜਾਂ ਨਸ਼ੇ ਕਰਦੇ ਸੀ ਜਾਂ ਕਿਸੇ ਵੀ ਤਰੀਕੇ ਦੇ ਨਾਲ ਸਰਕਾਰ ਨੇ ਦੋਸ਼ੀ ਪਾਏ, ਉਹ ਸਾਰੇ ਆਮ ਜੇ ਗਰੀਬ ਘਰਾਂ ਦੇ ਜਿਹੜੇ ਆ ਮੁੰਡੇ ਜਿਹੜੇ ਗਲਤ ਰਾਹੇ ਪੈ ਗਏ ਹੋਏ ਸਨ। ਸੋ ਉਹਨਾਂ ਨੂੰ ਕਿਸੇ ਹੋਰ ਤਰੀਕੇ ਦੇ ਨਾਲ ਵੀ ਸਮਝਾਇਆ ਜਾ ਸਕਦਾ ਸੀ, ਉਹਨਾਂ ਨੂੰ ਬਣਦੀ ਜਿਹੜੀ ਸਜ਼ਾ ਕਾਨੂੰਨੀ ਦਿੱਤੀ ਜਾ ਸਕਦੀ ਸੀ। ਪਰ ਜਿਸ ਤਰੀਕੇ ਨਾਲ ਉਹਨਾਂ ਦੇ ਘਰ ਢਾਹ ਦਿੱਤੇ ਗਏ, ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰਾਂ ਦਾ ਕੀ ਕਸੂਰ ਹੈ?
ਬਿਲਕੁਲ, ਪਰ ਭਾਈ ਸਾਹਿਬ ਜੀ ਇੱਥੇ
ਗਰੀਬਾਂ ਦੇ ਸਿਰਫ ਘਰ ਢਾਏ ਜਾ ਰਹੇ, ਅੱਜ ਤੱਕ ਕੋਈ ਇਹੋ ਜਿਹੀ ਖਬਰ ਨਹੀਂ ਹੋਏਗੀ ਕਿ ਕੋਈ ਵੱਡਾ ਇੱਕ ਪਿੱਛੇ ਦੀ ਪੁਲਿਸ ਵਾਲੀ ਫੜੀ ਗਈ ਸੀ ਜਿਹੜੀ ਥਾਰ ਵਾਲੀ ਕਰਕੇ ਵੀ ਮਸ਼ਹੂਰ ਆ, ਰੀਲਾਂ ਪਾਉਣ ਕਰਕੇ ਵੀ ਮਸ਼ਹੂਰ ਆ, ਸ਼ਾਇਦ ਉਹ ਜ਼ਿਲ੍ਹਾ ਬਠਿੰਡੇ ਤੋਂ ਸੀ। ਸੋ ਉਹਦਾ ਤੇ ਘਰ ਸਰਕਾਰ ਨੇ ਜਿਹੜਾ ਆ ਉਹ ਢਾਇਆ ਨਹੀਂ ਆ। ਤੇ ਜਾਂ ਜਿਹੜੇ ਹੋਰ ਵੱਡੇ ਵੱਡੇ ਜਿਹੜੇ ਸਿਆਸੀ ਆਗੂ ਆ ਜਿਹੜੇ ਨਸ਼ਿਆਂ ਦੇ ਵਿੱਚ ਜਿਨ੍ਹਾਂ ਦਾ ਹੱਥ ਪਾਇਆ ਗਿਆ, ਅੱਜ ਤੱਕ ਵਿਕਰਮ ਮਜੀਠੀਆ ਦਾ ਜਿਹੜਾ ਆ ਉਹ ਘਰ ਨਹੀਂ ਢਾਇਆ ਗਿਆ। ਇਹਦੇ ਉੱਤੇ ਵੀ ਬੜੇ ਬੜੇ ਵੱਡੇ ਦੋਸ਼ ਲੱਗਦੇ। ਨਿਰਪੱਖ ਜਿਹੜੀ ਜਾਂਚ ਆ ਉਹ ਹੋਣੀ ਚਾਹੀਦੀ ਆ।
ਬਿਲਕੁਲ ਭਾਈ ਸਾਹਿਬ, ਕਿਉਂਕਿ ਜਦੋਂ ਸਰਕਾਰ ਬਣੀ ਵੀ ਸੀ
ਦਸ ਸਾਲਾਂ ਦੇ ਵਿੱਚ ਵੀ ਸਭ ਤੋਂ ਵੱਧ ਜਿਹੜਾ ਨਸ਼ਾ ਆ ਉਹ ਪੰਜਾਬ ਦੇ ਵਿੱਚ ਵਿਕਿਆ। ਸੁਖਬੀਰ ਸਿੰਘ ਬਾਦਲ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੀ ਸਰਕਾਰ ਦੇ ਵਿੱਚ ਇੰਨਾ ਨਸ਼ਾ ਪੰਜਾਬ ਦੇ ਵਿੱਚ ਕਿਵੇਂ ਆ ਗਿਆ। ਤੇ ਸਰਕਾਰਾਂ ਕਹਿ ਰਹੀਆਂ ਕਿ ਪਾਕਿਸਤਾਨ ਤੋਂ ਜਾਂ ਸਰਹੱਦਾਂ ਤੋਂ ਜਾਂ ਬਾਰਡਰਾਂ ਤੋਂ ਜਿਹੜਾ ਡਰੋਨਾਂ ਰਾਹੀਂ ਜਿਹੜਾ ਨਸ਼ਾ ਆ ਉਹ ਆ ਰਿਹਾ ਆ। ਅਸਲ ਵਿੱਚ ਕੇਵਲ ਤੇ ਕੇਵਲ ਪੰਜਾਬ ਨੂੰ ਜਾਂ ਚੜ੍ਹਦੇ ਪੰਜਾਬ ਨੂੰ ਜਾਂ ਲਹਿੰਦੇ ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਸਭ ਤੋਂ ਵੱਧ ਨਸ਼ਾ ਤਾਂ ਆ ਦਿੱਲੀ ਵਾਲੇ ਪਾਸਿਓਂ ਜਾਂ ਬੰਬੇ ਵਾਲੇ ਪਾਸਿਓਂ ਜਾਂ ਹਰਿਆਣਾ ਹਿਮਾਚਲ ਤੋਂ ਜਿਹੜਾ ਆ ਉਹ ਪੰਜਾਬ ਦੇ ਵਿੱਚ ਆ ਰਿਹਾ ਆ।
ਜੀ ਜੀ ਜੀ।
ਤੇ ਜੇਕਰ ਸਰਕਾਰ ਖਾੜਕੂਵਾਦ ਨੂੰ ਖਤਮ ਕਰਨ ਵਾਸਤੇ ਸਾਡੇ ਜੁਝਾਰੂ ਸਿੰਘਾਂ ਨੂੰ ਖਤਮ ਕਰਨ ਵਾਸਤੇ ਪੂਰੀ ਸਰਕਾਰ ਨੇ ਤਾਕਤ ਝੋਕ ਦਿੱਤੀ ਆ, ਤੇ ਨਸ਼ਿਆਂ ਨੂੰ ਖਤਮ ਕਰਨ ਦੇ ਵਾਸਤੇ ਸਰਕਾਰ ਫਿਰ ਡਰਾਮੇ ਕਿਉਂ ਕਰਦੀ ਹੈ? ਸਰਕਾਰ ਚਾਹੇ ਤਾਂ ਇੱਕ ਦਿਨ 'ਚ ਨਸ਼ੇ ਖਤਮ ਹੋ ਸਕਦੇ ਆ, ਪਰ ਇਹ ਤੁਸੀਂ ਦੇਖ ਲਿਓ, ਇੱਥੇ ਤੀਹ ਮਈ ਵੀ ਲੰਘ ਜਾਣੀ ਆ, ਅਗਲੇ ਕਈ ਸਾਲ ਵੀ ਲੰਘ ਜਾਣੇ ਆ, ਪਰ ਸਰਕਾਰ ਨੇ ਪੰਜਾਬ ਵਿੱਚੋਂ ਨਸ਼ਾ ਨਹੀਂ ਖਤਮ ਕਰਨਾ। ਹਾਂ, ਜਿਹੜੇ ਸੱਚਮੁੱਚ ਨਸ਼ਾ ਖਤਮ ਕਰਨਾ ਚਾਹੁੰਦੇ ਸੀ, ਨਸ਼ਿਆਂ ਦਾ ਲੱਕ ਤੋੜਨਾ ਚਾਹੁੰਦੇ ਸੀ, ਉਹਨਾਂ ਨੂੰ ਤਾਂ ਸਰਕਾਰ ਨੇ ਜਿਹੜਾ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਡੱਕ ਦਿੱਤਾ ਹੋਇਆ ਆ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀ ਇਹੀ ਕਹਿੰਦੇ ਹੁੰਦੇ ਸਨ ਕਿ ਨਸ਼ੇ ਛੱਡੋ, ਇੱਥੋਂ ਤੱਕ ਕਿ ਚਾਹ ਤੱਕ ਦਾ ਵੀ ਨਸ਼ਾ ਛੱਡੋ, ਅੰਮ੍ਰਿਤਧਾਰੀ ਹੋਵੋ, ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਲਈ ਜਾਗਰੂਕ ਕੀਤਾ। ਸਰਕਾਰ ਨੂੰ ਇਹ ਗੱਲਾਂ ਜਿਹੜੀਆਂ ਬਰਦਾਸ਼ਤ ਨਹੀਂ ਹੋਈਆਂ ਕਿ ਕਿੱਦਾਂ ਜਿਹੜੇ ਆ ਉਹ ਪੰਜਾਬ ਜਿਹੜਾ ਆ ਨਸ਼ਾ ਮੁਕਤ ਹੋ ਜੇ। ਤੇ ਦੇਖੋ, ਦਰਬਾਰ ਸਾਹਿਬ ਉੱਤੇ ਸਰਕਾਰ ਨੇ ਹਮਲਾ ਕਰ ਦਿੱਤਾ, ਸੰਤ ਜਰਨੈਲ ਸਿੰਘ ਜੀ ਨੂੰ ਜਿਹੜਾ ਸ਼ਹੀਦ ਆ ਉਹ ਕਰ ਦਿੱਤਾ। ਤੇ ਅੱਜ ਆਮ ਆਦਮੀ ਪਾਰਟੀ ਵੱਲੋਂ ਠੀਕ ਆ ਛੋਟੇ ਮੋਟੇ ਉਪਰਾਲੇ ਜ਼ਰੂਰ ਹੋ ਰਹੇ ਆ, ਕੇਵਲ ਵੋਟਾਂ ਲੈਣ ਤੱਕ ਸੀਮਤ ਆ, ਪਰ ਇੰਨੀ ਵੱਡੀ ਗੱਲ ਨਹੀਂ ਹੋਈ ਕਿ ਪੰਜਾਬ ਨੂੰ ਇਹਨਾਂ ਨੇ ਨਸ਼ਾ ਮੁਕਤ ਕਰ ਦਿੱਤਾ। ਜੇਕਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਆ ਤੇ ਅੰਮ੍ਰਿਤਸਰ ਸ਼ਹਿਰ ਨੂੰ ਜਾਂ ਜਿੰਨੇ ਵੀ ਸ੍ਰੀ ਅਨੰਦਪੁਰ ਸਾਹਿਬ ਆ, ਸ੍ਰੀ ਚਮਕੌਰ ਸਾਹਿਬ ਆ, ਸ੍ਰੀ ਫਤਿਹਗੜ੍ਹ ਸਾਹਿਬ ਆ, ਸ੍ਰੀ ਮੁਕਤਸਰ ਸਾਹਿਬ, ਸਾਡੇ ਗੁਰੂਆਂ ਸ਼ਹੀਦਾਂ ਸੂਰਬੀਰਾਂ ਦੀਆਂ ਜਿਹੜੀਆਂ ਧਰਤੀਆਂ ਆ, ਉਹ ਉਹਨਾਂ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਆ ਉਹ ਕਰਾਰ ਦਿੱਤਾ ਜਾਵੇ। ਉਹ ਮੀਟ, ਸ਼ਰਾਬ, ਤੰਬਾਕੂ ਦੀਆਂ ਦੁਕਾਨਾਂ ਜਿਹੜੀਆਂ ਗੁਰੂ ਘਰਾਂ ਦੇ ਆਸ-ਪਾਸ, ਸ਼ਹਿਰਾਂ ਦੇ ਆਸ-ਪਾਸ ਜਿਹੜੀਆਂ ਤੁਰੰਤ ਜਿਹੜੀਆਂ ਉਹ ਚੁਕਵਾਈਆਂ ਜਾਣ। ਪਰ ਜਿਹੜੇ ਲੋਕ ਨਸ਼ਾ ਖਤਮ ਕਰਨ ਦਾ ਦਾਅਵਾ ਕਰ ਰਹੇ ਆ, ਉਹਨਾਂ ਨੇ ਹੀ ਕਿਸੇ ਸਮੇਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਨਾਅਰੇ ਲਾਏ ਸੀ ਕਿ ਬੀੜੀ ਸਿਗਰਟ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ। ਸੋ ਅਸੀਂ ਉਹਨਾਂ ਲੋਕਾਂ ਨੂੰ ਭੁੱਲੇ ਨਹੀਂ ਆ। ਸਰਕਾਰ ਚਾਹੇ ਆ ਥਾਵਾਂ ਥਾਵਾਂ ਦੇ ਉੱਤੇ ਜਿਹੜੇ ਖੋਖੇ ਆ ਲੱਗੇ ਹੋਏ ਆ, ਭਈਆਂ ਨੇ ਖੋਖੇ ਬਣਾਏ ਹੋਏ ਆ, ਕਿੰਨਾ ਤੰਬਾਕੂ ਜਿਹੜਾ ਆ ਵੇਚ ਰਿਹਾ। ਹਾਲਾਂਕਿ ਤੰਬਾਕੂ ਤੇ ਲਿਖਿਆ ਵੀ ਹੁੰਦਾ ਆ ਕਿ ਇਹਦੇ ਨਾਲ ਕੈਂਸਰ ਹੋ ਸਕਦੀ ਹੈ, ਤੇ ਉਹ ਫੇਰ ਵੀ ਜਿਹੜਾ ਲੋਕ ਖਾ ਰਹੇ ਆ, ਕਿਉਂ ਤੰਬਾਕੂ ਜਿਹੜਾ
ਬਿਲਕੁਲ ਭਾਈ ਸਾਹਿਬ, ਤੁਹਾਡੀ ਗੱਲ ਠੀਕ ਹੈ, ਕਿਉਂਕਿ ਸਰਕਾਰਾਂ ਕਈ ਵਾਰ ਦਾਅਵੇ ਵੀ ਕਰਦੇ ਹੋ ਕਿ ਆਮ ਆਦਮੀ ਪਾਰਟੀ ਦੀ ਵੀ ਲੋਕਾਂ ਨੂੰ ਬਹੁਤ ਉਮੀਦ ਸੀਗੀ ਜਦੋਂ ਇੰਨੀ ਸਾਰੇ ਫਤਵਾ ਦੇ ਕੇ ਲੋਕਾਂ ਨੇ ਜਿਤਾਇਆ, ਕਿਉਂਕਿ ਇਹਨਾਂ ਨੇ ਪ੍ਰੋਮਿਸ ਵੀ ਕੀਤਾ ਸੀ, ਵਾਅਦਾ ਵੀ ਕੀਤਾ ਸੀਗਾ ਕਿ ਜਦੋਂ ਅਸੀਂ ਸਰਕਾਰ ਬਣਾਵਾਂਗੇ ਵੱਡੇ ਵੱਡੇ ਐਕਸ਼ਨ ਲਾਵਾਂਗੇ, ਖਾਸ ਕਰਕੇ ਜੋ ਡਰੱਗਸ ਆ ਜਾਂ ਰੇਤ ਮਾਫੀਆ, ਕੇਬਲ ਮਾਫੀਆ, ਉਸ ਨੂੰ ਖਤਮ ਕਰਾਂਗੇ। ਜਿਹੜੇ ਵੱਡੇ ਪਲੇਅਰ ਆ, ਜਿਵੇਂ ਖਾਸ ਕਰਕੇ ਪੋਲੀਟੀਸ਼ੀਅਨ, ਜਿਵੇਂ ਤੁਸੀਂ ਵੀ ਨਾਮ ਲਿਆ ਸੁਖਬੀਰ ਸਿੰਘ ਬਾਦਲ ਦਾ ਜਾਂ ਅਕਾਲੀ ਦਲ ਦੇ ਹੋਰ ਕਈ ਲੀਡਰ, ਉਹਨਾਂ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਵੱਲੋਂ ਨਿਸ਼ਾਨਾ ਬੰਨਿਆ ਜਾਂਦਾ ਸੀ। ਲੇਕਿਨ ਆਪਾਂ ਦੇਖ ਰਹੇ ਹਾਂ ਇੰਨੇ ਸਾਲ ਹੋ ਗਏ ਸਰਕਾਰ ਵਿੱਚ, ਤਿੰਨ ਸਾਲ ਤੋਂ ਲਗਭਗ ਸਮਾਂ ਹੋ ਚੁੱਕਿਆ ਹੈ, ਕੋਈ ਖਾਸਾ ਐਕਸ਼ਨ ਉੱਦਾਂ ਦਾ ਨਜ਼ਰ ਲੈਂਦਾ ਤਾਂ ਆਇਆ ਨਹੀਂ ਆਮ ਆਦਮੀ ਪਾਰਟੀ ਵੱਲੋਂ।
ਜੀ, ਮੈਂ ਇੱਕ ਗੱਲ ਹੋਰ ਸੰਗਤਾਂ ਨੂੰ ਬੜੀ ਜ਼ਰੂਰੀ ਦੱਸਣਾ ਚਾਹਾਂਗਾ, ਮੇਰੇ ਧਿਆਨ ਵਿੱਚ ਆਈ ਆ ਕਿ ਜਿਹੜਾ ਡੀਜੀਪੀ ਸੀ ਜੇਲ੍ਹਾਂ ਦਾ ਸ਼ਸ਼ੀਕਾਂਤ, ਉਹਨੇ ਇੱਕ ਵਾਰ ਬਿਆਨ ਦਿੱਤਾ ਸੀ ਕਿ ਖਾੜਕੂ ਸਿੰਘਾਂ ਨੇ ਆਪਣੇ ਰਾਜ ਦੇ ਵਿੱਚ ਜਾਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਖਾੜਕੂ ਸਿੰਘਾਂ ਨੇ ਇੱਕ ਵੀ ਪਿੰਡ ਵਿੱਚ ਨਸ਼ਾ ਨਹੀਂ ਵਿਕਣ ਦਿੱਤਾ। ਇਹ ਡੀਜੀਪੀ ਸ਼ਸ਼ੀਕਾਂਤ ਦਾ ਜਿਹੜਾ ਬਿਆਨ ਹੈ ਕਿ ਖਾੜਕੂ ਸਿੰਘਾਂ ਨੇ ਨਸ਼ਾ ਨਹੀਂ ਵਿਕਣ ਦਿੱਤਾ। ਸੋ ਜਿਹੜੇ ਖਾੜਕੂ ਸਿੰਘਾਂ ਨੇ ਨਸ਼ਿਆਂ ਦੇ ਵਿਰੁੱਧ ਫਰਮਾਨ ਜਾਰੀ ਕੀਤੇ, ਸ਼ਰਾਬ ਦੇ ਠੇਕੇ ਜਿਹੜੇ ਬੰਦ ਕਰਵਾਏ, ਤੰਬਾਕੂ ਦੇ ਜਿਹੜੇ ਖੋਖੇ ਆ ਉਹ ਉਹ ਬੰਦ ਕਰਵਾਏ, ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕੀਤੀ।
ਜੀ।
ਉਹ ਸਾਰੇ ਜੁਝਾਰੂ ਸਿੰਘ ਤਾਂ ਸਰਕਾਰ ਨੇ ਅੱਤਵਾਦੀ ਕਹਿ ਕੇ ਜਿਹੜੇ ਆ ਉਹ ਮਾਰ ਦਿੱਤੇ।
ਜੀ ਜੀ
ਤੇ ਬਾਅਦ ਵਿੱਚ ਜਦੋਂ ਸਰਕਾਰ ਨੇ ਦੇਖਿਆ ਕਿ ਜਿਨ੍ਹਾਂ ਨੂੰ ਅਸੀਂ ਅੱਤਵਾਦੀ ਕਹਿ ਕੇ ਮਾਰ ਦਿੱਤਾ ਆ, ਉਹ ਭਾਈ ਜੁਗਰਾਜ ਸਿੰਘ ਜੀ ਤੂਫਾਨ ਵਰਗੇ ਦੇ ਭੋਗ ਦੇ ਉੱਤੇ ਤਾਂ ਪੰਜ ਪੰਜ ਲੱਖ ਦਾ, ਸੱਤ ਸੱਤ ਲੱਖ ਦਾ ਇਕੱਠ ਹੋ ਰਿਹਾ।
ਬਿਲਕੁਲ।
ਸਰਕਾਰ ਨੇ ਕਿਹਾ ਕਿ ਇਹਨਾਂ ਨੂੰ ਨਾ ਗੋਲੀ ਨਾਲ ਮਾਰਨ ਦੀ ਬਜਾਏ, ਕਿਉਂਕਿ ਇਹ ਫਿਰ ਸ਼ਹੀਦ ਅਖਵਾ ਜਾਂਦੇ ਆ, ਇਹਨਾਂ ਨੂੰ ਗੋਲੀ ਨਾਲ ਮਾਰਨ ਦੀ ਬਜਾਏ ਇਹਨਾਂ ਨੂੰ ਜਿਹੜਾ ਨਸ਼ਿਆਂ ਦੇ ਨਾਲ ਜਿਹੜਾ ਆ ਉਹ ਮਾਰਿਆ ਜਾਵੇ।
ਜੀ
ਤੇ ਨਸ਼ਿਆਂ ਰਾਹੀਂ ਸਾਡੀ ਜਿਹੜੀ ਆ ਉਹ ਇੱਕ ਨਸਲਕੁਸ਼ੀ ਹੋ ਰਹੀ ਹੈ।
ਜੀ
ਜਿਹੜੇ ਤਾਂ ਜੁਝਾਰੂ ਸਿੰਘ ਗੋਲੀਆਂ ਦੇ ਨਾਲ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ, ਉਹ ਤਾਂ ਕੌਮ ਦੇ ਲੇਖੇ ਲੱਗ ਗਏ, ਪਰ ਅੱਜ ਜਿਹੜੇ ਨਸ਼ਿਆਂ ਦੇ ਨਾਲ ਹਰ ਰੋਜ਼ ਨੌਜਵਾਨ ਮਰ ਰਹੇ ਆ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਉਹ ਕਿਹੜੇ ਲੇਖੇ ਲੱਗਣਗੇ? ਇਹ ਇਹ ਸੋਚਣ ਵਾਲੀ ਜਿਹੜੀ ਆ ਉਹ ਗੱਲ ਹੈਗੀ ਆ ਕਿ ਉਹਨਾਂ ਨੂੰ ਹੁਣ ਕਿਹੜੇ ਲੇਖੇ ਵਿੱਚ ਜਿਹੜਾ ਆ ਉਹ ਲਗਾਉਣਾ ਆ।
ਬਿਲਕੁਲ।
ਬਾਕੀ ਸਰਕਾਰ ਭਗਵੰਤ ਮਾਨ ਆਪਣੀ ਐਡ ਨੂੰ ਛੱਡ ਕੇ ਖੁਦ ਅਖਬਾਰਾਂ ਪੜ੍ਹ ਕੇ ਦੇਖ ਲਵੇ ਕਿ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਕਿੰਨੇ ਨੌਜਵਾਨ ਜਿਹੜੇ ਚਿੱਟੇ ਦੇ ਨਾਲ ਮਰ ਰਹੇ ਆ, ਤੇ ਸਰਕਾਰ ਨੇ ਅੱਜ ਤੱਕ ਕਿਸੇ ਵੀ ਇੱਕ ਵੱਡੇ ਦੋਸ਼ੀ ਦਾ ਕੋਈ ਕੋਠੀ ਨਹੀਂ ਢਾਈ, ਕੋਈ ਘਰ ਨਹੀਂ ਢਾਇਆ, ਕਿਸੇ ਉੱਤੇ ਐਨ ਐਸ ਏ ਨਹੀਂ ਲੱਗੀ, ਕਿਸੇ ਉੱਤੇ ਯੂ ਏ ਪੀ ਏ ਨਹੀਂ ਲੱਗੀ।
ਜੀ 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 ਜੀ
ਉਲਟਾ ਜਿਹੜੇ ਨੌਜਵਾਨ ਸਿੱਖੀ ਦੀ ਗੱਲ ਕਰਦੇ ਆ, ਸੋ ਉਹਨਾਂ ਉੱਤੇ ਕਿਤੇ ਟੈਰਰ ਫੰਡਿੰਗ ਦੇ ਕੇਸ ਪਾਏ ਜਾਂਦੇ ਆ, ਕਿਤੇ ਦੇਸ਼ ਧਰੋਹ ਦੇ ਕੇਸ ਪਾਏ ਜਾਂਦੇ ਆ, ਕਈਆਂ ਤੇ ਐਨ ਐਸ ਏ ਲੱਗ ਜਾਂਦੀ, ਕਈਆਂ ਤੇ ਯੂ ਏ ਪੀ ਏ ਲੱਗ ਜਾਂਦੀ, ਕਈਆਂ ਨੂੰ ਗਨ ਕਲਚਰ ਪ੍ਰਮੋਟ ਕਰਨ ਦੇ ਕੇਸ ਜਿਹੜੇ ਆ ਉਹ ਉਹ ਪਾਏ ਜਾ ਰਹੇ ਆ।
ਜੀ ਜੀ
ਸੋ ਕਹਿਣ ਤੋਂ ਭਾਵ ਕਿ ਜੇ ਉਹ ਸਰਕਾਰ ਦਾਅਵੇ ਕਰ ਰਹੀ ਹੈ, ਇਹ ਸਰਕਾਰ ਦੇ ਜਿਹੜੇ ਦਾਅਵੇ ਆ ਉਹ ਬਹੁਤ ਜ਼ਿਆਦਾ ਜਿਹੜੇ ਆ ਉਹ ਖੋਖਲੇ ਆ।
ਬਿਲਕੁਲ। ਬਿਲਕੁਲ ਭਾਈ ਸਾਹਿਬ, ਜਿੱਥੇ ਤੁਸੀਂ ਆਪਾਂ ਡਰੱਗਸ ਦੀ ਗੱਲ ਕਰ ਰਹੇ ਹਾਂ, ਤੁਸੀਂ ਵੀ ਗੱਲ ਕੀਤੀ ਸੀ ਅੰਮ੍ਰਿਤਸਰ ਦੇ ਵਿੱਚ ਹੀ ਜੋ ਮਜੀਠੀਆ ਦੇ ਵਿੱਚ ਪਿਛਲੇ ਦਿਨੀ ਬਹੁਤ ਸਾਰੇ ਜੋ ਮੌਤਾਂ ਹੋਈਆਂ ਨੇ ਸ਼ਰਾਬ ਦੇ ਕਾਰਨ, ਜ਼ਹਿਰੀਲੀ ਸ਼ਰਾਬ ਪੀਣ ਤੋਂ ਬਾਅਦ ਸਤਾਈ ਤੋਂ ਵੱਧ ਦੱਸ ਰਹੇ ਨੇ ਮੌਤਾਂ ਹੋ ਚੁੱਕੀਆਂ ਨੇ। ਉੱਥੇ ਹੀ ਕਾਂਗਰਸ ਦੇ ਐਮਪੀ ਜੋ ਅੰਮ੍ਰਿਤਸਰ ਦੇ ਨੇ ਗੁਰਜੀਤ ਸਿੰਘ ਔਜਲਾ ਵੱਲੋਂ ਇੱਕ ਬਿਆਨ ਆਉਂਦਾ, ਉਹ ਕਹਿੰਦੇ ਸਨ ਕਿ ਸਰਕਾਰ ਨੂੰ ਸ਼ਰਾਬ ਸਸਤੀ ਕਰ ਦੇਣੀ ਚਾਹੀਦੀ ਹੈ ਤਾਂ ਕਿ ਲੋਕ ਖੁਦ ਖਰੀਦ ਕੇ ਪੀ ਸਕਣ ਅਤੇ ਇੱਦਾਂ ਦੀ ਜ਼ਹਿਰੀਲੀ ਸ਼ਰਾਬਾਂ ਕਰਕੇ ਮੌਤ ਨਾ ਹੋ ਸਕੇ।
ਦੇਖੋ, ਇਹਨਾਂ ਦਾ ਜਿਹੜਾ ਬਿਆਨ ਆ ਬੜਾ ਬੇਹੂਦਾ ਆ। ਇਹ ਤਾਂ ਹੀ ਮੈਂ ਕਹਿੰਦਾ ਕਿ ਜਿੰਨੇ ਵੀ ਸਿਆਸੀ ਆਗੂ, ਚਾਹੇ ਉਹ ਕਾਂਗਰਸ ਦੇ ਹੋਣ ਜਾਂ ਬਾਦਲ ਦਲ ਦੇ ਹੋਣ, ਝਾੜੂ ਪਾਰਟੀ ਵਾਲੇ ਹੋਣ, ਭਾਜਪਾਈਏ ਹੋਣ, ਇਹ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਦੇਖਣਾ ਚਾਹੁੰਦੇ।
ਜੀ ਜੀ
ਇਹ ਇਹਨਾਂ ਨੂੰ ਭੁੱਲ ਗਿਆ ਆ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ। ਇਹ ਜਿਹੜਾ ਗੁਰੂਆਂ, ਸੂਰਬੀਰਾਂ, ਸ਼ਹੀਦਾਂ ਦਾ ਪੰਜਾਬ ਸੀ, ਜਿਸ ਨੂੰ ਸਿੱਖ ਹੋਮਲੈਂਡ ਦੀ ਧਰਤੀ ਹੋਣ ਦਾ ਜਿਹੜਾ ਮਾਣ ਆ ਉਹ ਵੀ ਪ੍ਰਾਪਤ ਆ, ਉਸ ਪੰਜਾਬ ਨੂੰ ਇਹ ਨਸ਼ਿਆਂ ਰਾਹੀਂ ਜਿਹੜਾ ਆ ਉਹ ਮਾਰਨਾ ਚਾਹੁੰਦੇ ਆ, ਖਤਮ ਕਰ ਦੇਣਾ ਚਾਹੁੰਦੇ ਆ।
ਜੀ ਜੀ ਜੀ
ਨਸ਼ਾ ਚਾਹੇ ਸ਼ਰਾਬ ਹੋਵੇ, ਚਾਹੇ ਚਿੱਟਾ ਹੋਵੇ, ਚਾਹੇ ਉਹ ਫੀਮ ਹੋਵੇ, ਚਾਹੇ ਡੋਡੇ ਹੋਣ, ਚਾਹੇ ਕੋਈ ਹੋਰ ਨਸ਼ਾ ਤਾਂ ਨਸ਼ਾ ਹੀ ਆ।
ਜੀ ਬਿਲਕੁਲ ਜੀ। ਬਿਲਕੁਲ ਜੀ।
ਜੇਕਰ ਚਿੱਟੇ ਨਾਲ ਜਿਹੜੇ ਨੌਜਵਾਨ ਮਰਦੇ ਪਏ ਆ ਤੇ ਸ਼ਰਾਬ ਦੇ ਨਾਲ ਜਿਹੜੇ ਉਹ ਉਹ ਕਿਹੜਾ ਨਹੀਂ ਮਾਰੇ? ਸ਼ਰਾਬ ਵੀ ਤਾਂ ਹੌਲੀ ਹੌਲੀ ਕਰਕੇ ਮਾਰ, ਕਿੰਨੇ ਲੋਕ ਜਿਹੜੇ ਸ਼ਰਾਬਾਂ ਪੀ ਕੇ ਤੇ ਆਪਣੀਆਂ ਧੀਆਂ ਨੂੰ, ਆਪਣੀਆਂ ਜਨਾਨੀਆਂ ਨੂੰ, ਆਪਣੀਆਂ ਸੁਪਤਨੀਆਂ ਨੂੰ ਕੁੱਟਦੇ, ਆਪਣੇ ਮਾਂ-ਬਾਪ ਨੂੰ ਵੀ ਜਿਹੜਾ ਕੁੱਟ ਦਿੰਦੇ ਆ, ਤੇ ਜੋ ਕੁਝ ਕਮਾ ਕੇ ਲਿਆਉਂਦੇ ਆ ਉਹੀ ਸ਼ਰਾਬਾਂ ਦੇ ਵਿੱਚ ਜਿਹੜਾ ਆ ਉਹ ਵਹਾ ਦਿੰਦੇ ਆ।
ਬਿਲਕੁਲ ਠੀਕ ਹੈ ਜੀ। ਜੀ ਜੀ
ਸੋ ਸ਼ਰਾਬ ਉੱਤੇ ਤਾਂ ਪਾਬੰਦੀ ਲੱਗਣੀ ਚਾਹੀਦੀ ਆ।
ਜੀ
ਪਿੱਛੇ ਜੇ ਇੱਕ ਬਿਆਨ ਵੀ ਆਇਆ ਸੀ ਬਿਹਾਰ ਦੇ ਮੁੱਖ ਮੰਤਰੀ ਸ਼ਾਇਦ ਉਹ ਨਿਤੀਸ਼ ਕੁਮਾਰ ਸੀ, ਉਹਨਾਂ ਨੇ ਬਿਹਾਰ ਦੇ ਵਿੱਚ ਸ਼ਰਾਬ ਦੇ ਉੱਤੇ ਜਿਹੜੀ ਪਾਬੰਦੀ ਉਹ ਲਗਾ ਦਿੱਤੀ। ਹਿੰਦੂਆਂ ਦੇ ਬਹੁਤ ਸਾਰੇ ਐਸੇ ਸਥਾਨ ਹੈਗੇ ਆ ਜਿਨ੍ਹਾਂ ਦੇ ਉੱਤੇ ਜਿਹੜੀ ਆ ਪਾਬੰਦੀ ਲੱਗੀ ਹੋਈ ਆ, ਕਿਸੇ ਵੀ ਪ੍ਰਕਾਰ ਦੇ ਨਸ਼ਾ ਨਹੀਂ ਉੱਥੇ ਕੀਤਾ ਜਾ ਸਕਦਾ।
ਜੀ
ਸਾਰੀਆਂ ਉਹਨਾਂ ਨੇ ਦੁਕਾਨਾਂ ਚੁਕਵਾਈਆਂ ਹੋਈਆਂ ਤੇ ਪਵਿੱਤਰ ਸ਼ਹਿਰ ਦਾ ਦਰਜਾ ਵੀ ਦਿੱਤਾ ਹੋਇਆ।
ਜੀ
ਪਰ ਸਿੱਖ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ ਕਿ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਪਰ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਆਸ-ਪਾਸ ਹੀ ਕਿੰਨੇ ਜਿਹੜੀਆਂ ਖੋਖੇ ਦੀਆਂ ਦੁਕਾਨਾਂ ਜਿਹੜੇ ਆ ਉਹ ਖੋਲ ਦਿੱਤੀਆਂ ਹੋਈਆਂ ਆ।
ਬਿਲਕੁਲ ਜੀ।
ਉਹ ਕਈ ਵਾਰੀ ਅਸੀਂ ਸਿੱਖ ਜਥੇਬੰਦੀਆਂ ਨੇ ਉਪਰਾਲਾ ਕਰਕੇ ਉੱਥੇ ਖੋਖੇ ਦੀਆਂ ਜਿਹੜੀਆਂ ਦੁਕਾਨਾਂ ਆ ਉਹ ਚੁਕਵਾਈਆਂ ਹੋਈਆਂ ਆ।
ਜੀ
ਆਹ ਸੁਖਬੀਰ ਸਿੰਘ ਬਾਦਲ ਨੇ ਇੱਕ ਗੇਟ ਬਣਾਇਆ ਸੀ ਜਦੋਂ ਆਪਾਂ ਅੰਮ੍ਰਿਤਸਰ ਦੇ ਵਿੱਚ ਐਂਟਰ ਹੁੰਦੇ ਆ, ਜਿਸ ਨੂੰ ਸਵਾਗਤੀ ਗੇਟ ਜਾਂ ਗੋਲਡਨ ਗੇਟ ਕਿਹਾ ਜਾਂਦਾ।
ਜੀ ਜੀ
ਉਹ ਗੋਲਡਨ ਗੇਟ ਦੇ ਬਿਲਕੁਲ ਲਾਗੇ ਸ਼ਰਾਬ ਦਾ ਠੇਕਾ ਖੋਲ ਦਿੱਤਾ ਗਿਆ। ਕਹਿਣ ਤੋਂ ਭਾਵ ਕਿ ਜਿਹੜਾ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂਆਂ ਦੀ ਧਰਤੀ ਦੇ ਉੱਤੇ ਆਉਂਦਾ ਆ, ਸਭ ਤੋਂ ਪਹਿਲਾਂ ਉਹਨੂੰ ਸ਼ਰਾਬ ਦਾ ਠੇਕਾ ਹੀ ਦਿਸਦਾ ਸੀ।
ਜੀ
ਉਹ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਲੰਬਾ ਸੰਘਰਸ਼ ਕਰਕੇ ਤੇ ਉਹ ਸ਼ਰਾਬ ਦਾ ਜਿਹੜਾ ਠੇਕਾ ਆ ਉਥੋਂ ਚੁਕਵਾਇਆ। ਉਹ ਦੋ ਚਾਰ ਮਹੀਨਿਆਂ ਬਾਅਦ ਦੁਬਾਰਾ ਫੇਰ ਉੱਥੇ ਜਿਹੜਾ ਆ ਉਹ ਖੋਲ ਦਿੱਤਾ ਗਿਆ ਆ।
ਜੀ
ਆਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਸ਼੍ਰੋਮਣੀ ਕਮੇਟੀ ਵੱਲੋਂ ਧੱਕੇ ਨਾਲ ਜਿਹੜੇ ਉਹ ਬਣਾ ਦਿੱਤੇ ਗਏ ਆ ਜਥੇਦਾਰ ਕੁਲਦੀਪ ਸਿੰਘ ਗੜਗੱਜ, ਤੇ ਤੁਸੀਂ ਦੇਖੋ ਉਹ ਜਥੇਦਾਰ ਸਾਹਿਬ ਦਾ ਵੀ ਹੁਣ ਬਿਆਨ ਆਇਆ ਆ ਕਿ ਬਹੁਤ ਸਾਰੀਆਂ ਸਾਡੀਆਂ ਇਹੋ ਜਿਹੀਆਂ ਸੰਸਥਾਵਾਂ ਆ, ਸਾਡੇ ਧਾਰਮਿਕ ਸਥਾਨ ਆ ਜਿਹਦੇ ਆਸ-ਪਾਸ ਜਿਹੜਾ ਆ ਨਸ਼ਾ ਆ ਉਹ ਵਿਕ ਰਿਹਾ ਆ ਤੇ ਸਿੱਖ ਕੁਝ ਕਰ ਨਹੀਂ ਪਾ ਰਹੇ ਕਿਉਂਕਿ ਸਰਕਾਰ ਜਿਹੜਾ ਆ ਨਸ਼ੇ ਵਾਲਿਆਂ ਨੂੰ ਜਿਹੜਾ ਸ਼ਹਿ ਆ ਉਹ ਦੇ ਰਹੀ ਹੈ।
ਜੀ ਜੀ ਬਿਲਕੁਲ।
ਸੋ ਨਸ਼ਾ ਜਿਹੜਾ ਆ ਉਹ ਬੰਦ ਹੋਣਾ ਚਾਹੀਦਾ ਆ। ਸਰਕਾਰਾਂ ਤੋਂ ਬਹੁਤੀ ਆਸ ਨਹੀਂ ਰੱਖਣੀ ਚਾਹੀਦੀ, ਸਗੋਂ ਸਿੱਖ ਜਥੇਬੰਦੀਆਂ ਨੂੰ ਖੁਦ ਕਮਰ ਕੱਸੇ ਕਰਨੇ ਚਾਹੀਦੇ ਆ।
ਜੀ ਜੀ
ਜਿਵੇਂ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਗੁਰਮਤਿ ਦਾ ਭਾਰੀ ਪ੍ਰਚਾਰ ਪ੍ਰਸਾਰ ਕੀਤਾ, ਨੌਜਵਾਨਾਂ ਨੂੰ ਜਿਹੜਾ ਜਾਗਰੂਕ ਆ ਉਹ ਕੀਤਾ, ਪਤਿਤ ਪੁਣਾ ਜਿਹੜਾ ਆ ਨੌਜਵਾਨਾਂ ਨੇ ਤਿਆਗਿਆ, ਨਸ਼ੇ ਤਿਆਗੇ, ਬਾਣੀ ਬਾਣੇ ਦੇ ਧਾਰਨੀ ਹੋਏ, ਅੰਮ੍ਰਿਤਧਾਰੀ ਹੋਏ।
ਜੀ ਜੀ
ਤੇ ਫਿਰ ਉਹੀ ਨੌਜਵਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਜੂਝੇ।
ਜੀ ਜੀ
ਸੰਤ ਕਰਤਾਰ ਸਿੰਘ ਜੀ ਨੇ ਨਾਅਰਾ ਦਿੱਤਾ ਸੀ ਕਿ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸੰਤ ਜਰਨੈਲ ਸਿੰਘ ਨੇ ਨਾਅਰਾ ਦਿੱਤਾ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਜੀ ਜੀ
ਸਾਡੇ ਜਿਹੜੇ ਜੁਝਾਰੂ ਸਿੰਘ ਸੀ, ਜਥੇਦਾਰ ਭਾਈ ਅਵਤਾਰ ਸਿੰਘ ਬ੍ਰਹਮਾ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਜਨਰਲ ਲਾਭ ਸਿੰਘ ਵਰਗੇ, ਭਾਈ ਮਨਵੀਰ ਸਿੰਘ ਚਹੇੜੂ ਵਰਗੇ, ਇਹਨਾਂ ਨੇ ਫਰਮਾਨ ਜਾਰੀ ਕੀਤੇ ਕਿ ਕਿਸੇ ਵੀ ਪਿੰਡ ਵਿੱਚ ਅਸੀਂ ਸ਼ਰਾਬ ਜਾਂ ਹੋਰ ਨਸ਼ਾ ਜਿਹੜਾ ਆ ਉਹ ਵਿਕਣ ਨਹੀਂ ਦੇਵਾਂਗੇ। ਪਰ ਇਹ ਇਹ ਸਾਡੇ ਨਾਇਕ ਆ, ਪਰ ਸਰਕਾਰ ਇਹਨਾਂ ਨੂੰ ਖਲਨਾਇਕ ਜਿਹੜਾ ਆ ਉਹ ਪੇਸ਼ ਕਰਦੀ ਪਈ ਹੈ।
ਬਿਲਕੁਲ ਜੀ।
ਅਸਲ ਵਿੱਚ ਜਿਹੜੇ ਸਿੱਖ ਸੰਸਥਾਵਾਂ ਜਾਂ ਸਿੱਖ ਆਗੂ ਹੀ ਸਹੀ ਤਰੀਕੇ ਨਾਲ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਕਰ ਸਕਦੇ ਆ, ਪਰ ਸਰਕਾਰਾਂ ਨਹੀਂ ਚਾਹੁੰਦੀਆਂ।
ਜੀ
ਸਰਕਾਰ ਸਗੋਂ ਨਸ਼ਿਆਂ ਨੂੰ ਪੂਰਾ ਜਿਹੜਾ ਸ਼ਹਿ ਆ ਉਹ ਦੇ ਰਹੀਆਂ ਆ। ਭਗਵੰਤ ਮਾਨ ਕਹਿੰਦਾ ਸੀ ਕਿ ਬੇਅਦਬੀਆਂ ਦਾ ਇਨਸਾਫ ਚੌਵੀ ਘੰਟਿਆਂ 'ਚ ਦੇਵਾਂਗੇ, ਨਸ਼ਾ ਮੁਕਤ ਪੰਜਾਬ ਕਰ ਦਿਆਂਗੇ, ਤੇ ਦੋ ਹਜ਼ਾਰ ਬਾਈ ਵਿੱਚ ਇਹਨਾਂ ਦੀ ਸਰਕਾਰ ਬਣੀ ਆ, ਨਾ ਤਾਂ ਕੋਈ ਬੇਅਦਬੀ ਦਾ ਇਨਸਾਫ ਮਿਲਿਆ ਤੇ ਨਾ ਹੀ ਅੱਜ ਤੱਕ ਪੰਜਾਬ ਜਿਹੜਾ ਆ ਉਹ ਨਸ਼ਾ ਮੁਕਤ ਜਿਹੜਾ ਆ ਉਹ ਹੋ ਸਕਿਆ ਆ।
ਜੀ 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 ਬਿਲਕੁਲ ਠੀਕ ਹੈ ਜੀ।
ਭਾਈ ਰਣਜੀਤ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।